ਐਡੀ ਵੀ ਯਾਰ ਕਿੱਡੀ ਗੱਲ ਹੋ ਗਈ ਸੀ। ਮੈਂ ਬਈ ਨਾਰਮਲੀ ਵੀਡੀਓ ਪਾਈ ਸੀ ਆਪਦੀ ਇੱਕ, ਹੈ ਨਾ, ਤੇ ਤੁਸੀਂ ਲੋਕਾਂ ਨੇ ਯਾਰ ਚੱਕ ਕੇ ਉਹਦੇ ਤੇ ਪਤਾ ਨਹੀਂ ਕੀ ਕੀ ਕੁਛ ਕਿਹਾ ਕਮੈਂਟਾਂ ਦੇ ਵਿੱਚ। ਤੇ ਬਈ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਮੇਰੀਆਂ ਵੀਡੀਓ ਪਰਿਵਾਰਕ ਹੁੰਦੀਆਂ, ਸਾਰਾ ਕੁਝ ਸਹੀ ਹੁੰਦਾ ਨਾ, ਤੇ ਵੀ ਪੂਰੇ ਪਰਿਵਾਰ 'ਚ ਬੈਠ ਕੇ, ਤੇ ਯਾਰ ਮੇਰੀਆਂ ਵੀਡੀਓ ਦੇ ਥੱਲੇ ਬਾਈ ਬਣ ਕੇ ਕਮੈਂਟ ਵੀ ਗੰਦੇ ਮੰਦੇ ਨਾ ਕਰਿਆ ਕਰੋ, ਹੈ ਨਾ। ਤੇ ਹੁਣ ਰਹੀ ਗੱਲ ਉਹ ਵੀਡੀਓ ਬਾਰੇ, ਤੁਹਾਨੂੰ ਸਾਰਾ ਆਪਾਂ ਸੱਚ ਦੱਸਦੇ ਹਾਂ ਵੀ ਕੀ ਸੀਗਾ ਉਹਦੇ ਵਿੱਚ। ਮੈਂ ਸਿਰਫ ਇਹ ਕਿਹਾ ਸੀ ਵੀ ਕੋਈ ਵੀ ਬੰਦਾ ਚਾਹੇ ਤੇ ਉਹ ਬੰਦਾ ਇਹ ਹੋ ਸਕਦਾ ਵੀ ਉਹਦਾ ਕੰਮਕਾਰ ਆ ਜਿਹੜਾ ਉਹ ਕੁਛ ਹੋਰ ਹੋਵੇ, ਪਰ ਅੰਦਰੋਂ ਬੰਦਾ ਹੋਰ ਹੋ ਸਕਦਾ, ਹੈ ਨਾ। ਤੇ ਉਹਦੀਆਂ ਮੈਂ ਐਗਜ਼ਾਮਪਲਾਂ ਵੀ ਦਿੱਤੀਆਂ ਸੀ। ਜਿਹੜੀ ਗੱਲ ਤੋਂ ਰੌਲਾ ਪਿਆ ਉਹ ਵੀ ਤੁਹਾਨੂੰ ਸਾਰੀ ਦੱਸ ਦਿੰਦਾ। ਮੈਂ ਇਹ ਕਿਹਾ ਸੀ, ਮੈਂ ਕਿਹਾ ਵੀ ਜਿਵੇਂ ਮੰਨ ਕੇ ਚੱਲੋ ਹੁਣ ਕਿਸੇ ਬੰਦੇ ਦੀ ਸ਼ਰਾਬ ਦੀ ਫੈਕਟਰੀ ਆ, ਤੇ ਇਹ ਨਹੀਂ ਹੋ ਸਕਦਾ ਵੀ ਜਿਹਦੀ ਆਪਦੀ ਸ਼ਰਾਬ ਦੀ ਫੈਕਟਰੀ ਆ ਤੇ ਉਹ ਵੀ ਪੀ ਕੇ ਡੱਕ ਕੇ ਤੇ ਗਲੀਆਂ ਵਿੱਚ ਡਿੱਗਿਆ ਰਹਿੰਦਾ ਹੋਊਗਾ, ਹੈ ਨਾ, ਭਾਵੇਂ ਦੀ ਉਹਦੀ ਆਪਦੀ ਆ। ਤੇ ਇਹ ਨਹੀਂ ਹੈਗਾ ਕਿ ਜੇ ਕਿਸੇ ਦੀ ਮੰਨ ਕੇ ਚੱਲੋ ਕੋਈ ਸਿਗਰਟਾਂ ਬਣਾਉਣ ਦੀ ਕਿਸੇ ਦੀ ਫੈਕਟਰੀ ਹੈਗੀ ਆ, ਤੇ ਉਹ ਬੰਦਾ ਸਿਗਰਟਾਂ ਪੀ ਪੀ ਕੇ ਆਪ ਕੈਂਸਰ ਦਾ ਮਰੀਜ਼ ਬਣਿਆ ਖੜ੍ਹਾ ਹੋਊਗਾ। ਉਹ ਉਹਨਾਂ ਦਾ ਇੱਕ ਕਮਾਈ ਦਾ ਸਾਧਨ ਹੈਗਾ, ਹੈ ਨਾ। ਤੇ ਇਵੇਂ ਜਿਵੇਂ ਮੈਂ ਕਿਹਾ ਸੀ, ਮੈਂ ਕਿਹਾ ਵੀ ਯਾਰ ਮੰਨਦੇ ਹਾਂ ਆਪਾਂ ਵੀ ਧਾਰਮਿਕ ਜਿਹੜੇ ਪ੍ਰਚਾਰਕ ਹੈਗੇ ਆ ਜਾਂ ਬਾਬੇ ਹੈਗੇ ਆ, ਜਿਵੇਂ ਵੀ ਲਾ ਲਓ, ਹੈ ਨਾ, ਤੇ ਉਹ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਦੇ ਸਾਰੇ, ਮੈਂ ਇਹ ਨਹੀਂ ਕਿਹਾ ਸੀ ਵੀ ਸਾਰੇ ਹੀ ਮਾੜੇ ਹੁੰਦੇ ਜਾਂ ਕਿਵੇਂ। ਮੈਂ ਇਹ ਕਿਹਾ ਸੀਗਾ, ਮੈਂ ਕਿਹਾ ਵੀ ਸਾਰੇ ਦੇ ਸਾਰੇ ਇਹ ਨਹੀਂ ਹੁੰਦਾ ਵੀ ਜਿਵੇਂ ਦੀਆਂ ਉਹ ਗੱਲਾਂ ਸੁਣਾਉਂਦੇ ਆ ਤੇ ਉਹ ਅੰਦਰੋਂ ਵੀ ਉਵੇਂ ਦੇ ਹੀ ਹੋਣਗੇ। ਇਸ ਚੀਜ਼ ਦਾ ਬਹੁਤ ਫਰਕ ਹੁੰਦਾ ਬੰਦੇ ਦੀ ਅਸਲ ਜ਼ਿੰਦਗੀ ਦਾ ਤੇ ਬੰਦਾ ਜਿਹੜਾ ਬਾਹਰ ਵਿਚਰਦਾ, ਦੋਨਾਂ ਜ਼ਿੰਦਗੀਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਉਹ ਜਿਵੇਂ ਉਹਦੀ ਸ਼ਰਾਬ ਵਾਲੀ ਫੈਕਟਰੀ ਵਾਲੇ ਬੰਦੇ ਦੀ ਰੋਜੀ ਰੋਟੀ ਉਹ ਆ, ਤੇ ਪਰ ਉਹ ਅਸਲ ਜ਼ਿੰਦਗੀ ਵਿੱਚ ਹੋ ਸਕਦਾ ਬਹੁਤ ਧਾਰਮਿਕ ਹੋਵੇ। ਜਿਹੜਾ ਬੰਦਾ ਧਾਰਮਿਕ ਉਪਦੇਸ਼ ਸੁਣਾ ਕੇ ਕਿਸੇ ਨੂੰ ਜਾਂ ਧਾਰਮਿਕ ਗੱਲਾਂ ਸੁਣਾ ਕੇ ਪੈਸਾ ਕਮਾ ਰਿਹਾ, ਹੋ ਸਕਦਾ ਅੰਦਰੋਂ ਕੀ ਪਤਾ ਉਹ ਤੁਹਾਨੂੰ ਕਿਹੋ ਜਿਹਾ ਹੈਗਾ ਬੰਦਾ, ਇਸ ਚੀਜ਼ ਬਾਰੇ ਆਪਾਂ ਨੂੰ ਕੀ ਪਤਾ ਹੈਗਾ। ਰਹੀ ਗੱਲ ਹੁਣ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਹੋਰ ਦੇ ਦਿੰਦਾ ਵੀ ਮੰਨ ਕੇ ਚੱਲੋ ਕੋਈ ਕਿਸੇ ਬੈਂਕ ਦਾ ਕੈਸ਼ੀਅਰ ਹੈਗਾ, ਹੋ ਸਕਦਾ ਉਹਦੇ ਹੱਥਾਂ ਵਿੱਚ ਦੀ ਕਰੋੜਾਂ ਰੁਪਈਆ ਡੇਲੀ ਦਾ ਲੰਘਦਾ ਹੋਵੇ ਬੈਂਕ ਦੇ ਵਿੱਚ, ਤੇ ਪਰ ਜ਼ਰੂਰੀ ਥੋੜ੍ਹਾ ਹੈਗਾ ਵੀ ਉਹ ਬੰਦਾ ਆਪ ਵੀ ਕਰੋੜਪਤੀ ਹੋਊਗਾ। ਨਹੀਂ ਹੁੰਦਾ ਐਵੇਂ ਕਦੇ ਵੀ। ਸੋ ਯਾਰ ਉਹ ਇੱਕ 30 ਕੁ ਸਕਿੰਟਾਂ ਦੀ ਕਲਿੱਪ ਨੂੰ ਲੋਕਾਂ ਨੇ ਐਡਾ ਵੱਡਾ ਹਊਆ ਬਣਾਇਆ, ਇੰਨੀ ਵਾਇਰਲ ਕੀਤੀ, ਹੈ ਨਾ। ਤੇ ਉਹ ਯਾਰ ਗੱਲ ਨੂੰ ਧਿਆਨ ਨਾਲ ਸੁਣ ਲਿਆ ਕਰੋ ਬਈ, ਪਹਿਲਾਂ ਬੰਦਾ ਕਹਿ ਕੀ ਰਿਹਾ। ਮੈਂ ਇਹ ਕਿਹਾ ਸੀ, ਮੈਂ ਕਿਹਾ ਵੀ ਇਹ ਸਾਰੇ ਕਿਸੇ ਵੀ ਧਾਰਮਿਕ ਚੀਜ਼ ਸੰਸਥਾ ਨਾਲ ਕੋਈ ਵੀ ਜੁੜਿਆ ਹੋਇਆ ਬੰਦਾ ਜਾਂ ਕੋਈ ਸਮਾਜ ਸੇਵੀ ਹੈਗਾ, ਵੀ ਜ਼ਰੂਰੀ ਨਹੀਂ ਹੈਗਾ ਵੀ ਜਿਹੋ ਜਿਹਾ ਉਹ ਕੰਮ ਕਰਦਾ ਫਿਰਦਾ, ਆਪ ਖੁਦ ਵੀ ਅੰਦਰੋਂ ਉਹੋ ਜਿਹਾ ਹੋਵੇ। ਉਹ ਕਈ ਇੱਥੋਂ ਤੱਕ ਕਿ ਇਵੇਂ ਹੁੰਦਾ, ਕਈ ਬੰਦੇ ਬਈ ਭਾਵੇਂ ਆਪਾਂ ਨੂੰ ਵੇਖਣ 'ਚ ਉਹਨਾਂ ਨੇ ਕੋਈ ਧਾਰਮਿਕ ਪਹਿਰਾਵਾ ਨਾ ਵੀ ਪਾਇਆ ਹੋਵੇ, ਪਰ ਉਹ ਬੰਦੇ ਅੰਦਰੋਂ ਧਰਮੀ ਹੁੰਦੇ ਆ। ਉਹ ਹੱਕ ਸੱਚ ਤੇ ਖੜ੍ਹਦੇ ਆ, ਹੱਕ ਸੱਚ ਦੇ ਲਈ ਲੜਦੇ ਆ। ਤੇ ਸੋ ਇਹ ਗੱਲ ਸੀਗੀ। ਤੇ ਜਿਹੜੇ ਜਿਹੜੇ ਵੀਰਾਂ ਨੇ ਵੀ ਜੇ ਮੇਰੀ ਪਹਿਲੀ ਵੀਡੀਓ ਨੂੰ ਸ਼ੇਅਰ ਕੀਤਾ ਸੀ, ਤੇ ਹੁਣ ਤੁਸੀਂ ਜਿਹੜੇ ਭਰਾ ਇਸ ਵੀਡੀਓ ਨੂੰ ਵੇਖ ਰਹੇ ਹੋ, ਉਹ ਵੀ ਇਹਨੂੰ ਵੀ ਜ਼ਰੂਰ ਸ਼ੇਅਰ ਕਰਿਓ ਜੇ ਤੁਸੀਂ। ਥੱਲੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੇ ਮੈਂ ਕਿੱਥੇ ਗਲਤ ਹੈਗਾ, ਮੈਂ ਕਿਹੜੀ ਗੱਲ ਗਲਤ ਕਹੀ ਹੈਗੀ ਆ, ਹੈ ਨਾ। ਤੇ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਵੀਰਾਂ ਨੇ ਚੰਗੇ ਕਮੈਂਟ ਕੀਤੇ ਸੀ। ਚਲੋ ਮਾੜਾ ਮਾੜਾ ਯਾਰ, ਜੇ ਤੁਹਾਨੂੰ ਮੇਰੀ ਕਿਸੇ ਗੱਲ ਦਾ ਵੀ ਐਂ ਲੱਗ ਰਿਹਾ ਵੀ ਇੱਥੇ ਤੂੰ ਗਲਤ ਆ, ਉਹ ਪੁਆਇੰਟ ਨੋਟ ਕਰਕੇ ਤੁਸੀਂ ਗਲਤ ਗੱਲ ਦੱਸੋ, ਪਰ ਥੱਲੇ ਗੰਦੇ ਮੰਦੇ ਕਮੈਂਟ ਕਰਨ ਦਾ ਕੀ ਫਾਇਦਾ, ਹੈ ਨਾ।
ਕਿਸੇ ਨੂੰ ਅਪਸ਼ਬਦ ਬੋਲਣ ਦਾ ਕੀ ਫਾਇਦਾ? ਕੋਈ ਮੈਂ ਆਪਦੀ ਵੀਡੀਓ 'ਚ ਕਿਸੇ ਨੂੰ ਅਪਸ਼ਬਦ ਥੋੜ੍ਹਾ ਬੋਲੇ ਸੀਗੇ। ਵੀਰੇ, ਇਹ ਗੱਲਾਂ ਜਿਹੜੀਆਂ ਹੁੰਦੀਆਂ, ਇਹ ਸੱਚ ਹੈਗੀਆਂ, ਸੱਚ ਨੇ ਸੱਚ ਹੀ ਰਹਿਣਾ। ਜਿਵੇਂ ਉਹ ਕਹਿੰਦੇ ਨਾ ਵੀ ਕਿਸੇ ਨੂੰ ਕਹੀ ਵੀ ਉਹਨੇ ਕਹਿ ਤਾ ਸੀਗਾ ਕਿ ਵੀ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ ਜਾਂ ਸੂਰਜ ਧਰਤੀ ਦੇ ਦੁਆਲੇ ਘੁੰਮਦਾ ਹੈਗਾ, ਹੈ ਨਾ। ਅਤੇ ਉਹ ਗੱਲਾਂ ਜਿਹੜੀਆਂ ਇਹ ਯਾਰ ਗੱਲਾਂ ਪ੍ਰੂਵ ਹੋ ਜਾਂਦੀਆਂ ਹੁੰਦੀਆਂ ਸਾਰੀਆਂ ਹੀ। ਤੁਸੀਂ ਆਪਦੇ ਆਸੇ ਪਾਸੇ ਵੀ ਵੇਖ ਲਿਓ ਜੇ ਭਾਵੇਂ ਵੀ ਜਿਹੜਾ ਬੰਦਾ ਤੁਹਾਨੂੰ ਬਹੁਤ ਚੰਗਾ ਲੱਗਦਾ ਹੋਊਗਾ, ਉਹ ਅੰਦਰੋਂ ਬਹੁਤ ਕਈ ਵਾਰੀ ਮਾੜਾ ਹੁੰਦਾ। ਜਿਹੜਾ ਤੁਹਾਨੂੰ ਵੇਖਣ 'ਚ ਮਾੜਾ ਲੱਗਦਾ ਹੋਵੇ ਅਤੇ ਕਈ ਵਾਰੀ ਉਹ ਇਨਸਾਨ ਆ ਜਿਹੜਾ ਉਹ ਬਹੁਤ ਚੰਗਾ ਬੰਦਾ ਨਿਕਲ ਜਾਂਦਾ ਹੁੰਦਾ। ਉਹ ਨਾ ਜਦੋਂ ਅਸੀਂ ਮਿਲਦੇ ਵਰਤਦੇ, ਜਦੋਂ ਉਹਦੇ ਨੇੜੇ ਜਾਵਾਂਗੇ, ਨੇੜੇ ਹੋਵਾਂਗੇ, ਉਦੋਂ ਪਤਾ ਲੱਗੂ ਅਸਲ 'ਚ ਉਹ ਬੰਦਾ ਕਿਹੋ ਜਿਹਾ ਹੈਗਾ। ਹੁਣ ਕਹਿਣ ਨੂੰ ਤਾਂ ਮੈਂ ਬਹੁਤ ਚੰਗਾ ਬਣਿਆ ਫਿਰੂੰਗਾ, ਹੈ ਨਾ, ਅਤੇ ਪਰ ਮੈਂ ਅੰਦਰੋਂ ਕਿਹੋ ਜਿਹਾ ਹੈਗਾ, ਇਹ ਤਾਂ ਜਾਂ ਤਾਂ ਮੈਂ ਜਾਣਦਾ ਹੈਗਾ ਜਾਂ ਮੇਰਾ ਰੱਬ ਜਾਣਦਾ, ਪਰਮਾਤਮਾ ਜਾਣਦਾ, ਅਤੇ ਜਾਂ ਜਿਹੜੇ ਜਮਾਂ ਮੇਰੇ ਨੇੜੇ ਹੋ ਕੇ ਰਹਿੰਦੇ, ਮੇਰੇ ਨਾਲ ਵਿਚਰਦੇ, ਉਹ ਲੋਕ ਮੇਰੇ ਬਾਰੇ ਕਹਿ ਸਕਦੇ ਹਨ। ਵੀਰੇ, ਧੰਨਵਾਦ ਤੁਹਾਡਾ, ਅਤੇ ਇਹਨੂੰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਥੱਲੇ ਕਮੈਂਟ ਕਰਕੇ ਦੱਸਿਓ ਵੀ ਆਪਣੀ ਗੱਲ ਸਹੀ ਹੈਗੀ ਜਾਂ ਗਲਤ ਹੈਗੀ ਹੈ। ਵੀ ਬੰਦੇ ਦਾ ਜਿਹੜਾ ਕੰਮਕਾਰ ਆ, ਉਹ ਇੱਕ ਅਲੱਗ ਚੀਜ਼ ਆ, ਉਹ ਅਗਲੇ ਦੀ ਕਮਾਈ ਦਾ ਸਾਧਨ ਹੁੰਦਾ, ਪਰ ਜਿਹੜਾ ਬੰਦਾ ਅੰਦਰੋਂ ਆ, ਉਹ ਕੁਛ ਹੋਰ ਹੁੰਦਾ। ਇਹ ਗੱਲ ਸੱਚ ਹੈਗੀ ਆ ਔਰ ਸੱਚ ਹੀ ਰਹਿਣੀ ਆ। ਧੰਨਵਾਦ ਜੀ ਤੁਹਾਡਾ।